ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਪਿੰਡ ਆ ਤੇ ਇੱਕ ਪਾਸੇ ਕਾਲੀਏ ਵਾਲਾ ਪਿੰਡ, ਠੀਕ ਆ ਜੀ, ਤੇ ਪੰਡੋਰੀ ਖੱਤਰੀਆਂ ਤੇ ਮੇਸਰੀ ਸੰਧੂਆਂ ਜਿਹੜਾ ਪਿੰਡ ਦੋਸਤੋ ਬਿਲਕੁਲ ਨਾਲ ਨਾਲ ਨੇ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਮੋਗਾ ਲੱਗਦਾ। ਬਾਈ ਮਨਜਿੰਦਰ ਦੇ ਕੋਲੇ ਆਏ ਆ ਦੋਸਤੋ, ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰ ਤੋਂ ਪਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਆ ਟੋਟਲ ਦਿਖਾਵਾਂਗੇ। ਦੋ ਮੱਝਾਂ ਝੋਟੀਆਂ ਦੋਸਤੋ ਹੋਣਗੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਇੱਕ ਪਹਿਲਣ ਪਲੂਣ ਦੋਸਤੋ ਜਿਹੜੀ ਵੱਛੀ ਆ, ਵੈੜ ਆ, ਉਹ ਗੱਭਣ ਦਿਖਾ ਦਾਂਗੇ ਕਿੰਨੇ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਤੇ ਇੱਕ ਦੋਸਤੋ ਤੋਕੜ ਵੈੜ ਹੋਊਗੀ ਇਸ ਵੀਡੀਓ ਦੇ ਵਿੱਚ। 26 ਸਤੰਬਰ ਨੂੰ ਅੱਜ ਆਪਾਂ ਦੋਸਤੋ ਇਹ ਕਵਰ ਕਰਦੇ ਪਏ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 11:30 ਵਜੇ ਦਾ ਜਿਹੜਾ ਸਮਾਂ ਹੈਗਾ, 11:30 ਮਿੰਟ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਆ। ਗੱਲਬਾਤ ਆਪਾਂ ਵੀਰ ਮਨਜਿੰਦਰ ਸਿੰਘ ਦੇ ਨਾਲ ਕਰਨੀ ਆ ਦੋਸਤੋ, ਪੂਰੀ ਡਿਟੇਲ ਆਪਾਂ ਉਹਨਾਂ ਦੇ ਕੋਲੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ, ਸਭ ਤੋਂ ਪਹਿਲਾਂ ਵੀਰ ਮਨਜਿੰਦਰ, ਕੀ ਹਾਲ ਨੇ ਭਰਾ?
ਬਹੁਤ ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ?
ਹਾਂਜੀ, ਬਹੁਤ ਵਧੀਆ ਜੀ, ਕਿਰਪਾ।
ਅੱਛਾ ਮਨਜਿੰਦਰ ਵੀਰੇ, ਚਲੋ ਵਪਾਰ ਦਾ ਕੰਮ ਹੈ ਆਪਣਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਵੈਸੇ ਆਉਂਦੇ ਆ, ਤੇ ਅੱਜ ਨਗ ਜਿਹੜੇ ਆਪਾਂ ਚਾਰ ਲਿਆ ਕੇ ਸਾਹਮਣੇ ਪੇਸ਼ ਕੀਤੇ ਆ, ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਬੌਲੇ ਤੋਂ ਬਾਹਰ ਦੁੱਧ ਤੇ ਹੁਣ ਚੱਲਣ ਡੀਆਂ, ਦੁੱਧ ਤੇ ਆ ਗਈਆਂ।
ਹਾਂਜੀ ਹਾਂਜੀ, ਚਾਰ ਆਏ ਨਗ, ਬਿਲਕੁਲ ਤਾਜ਼ੀਆਂ ਜੀ, ਬੋਲੇ ਦੁੱਧ ਤੇ ਆਈਆਂ ਜੀ। ਹਾਂਜੀ,
ਤੇ ਆਜੋ ਨਾਲ ਦੀ ਨਾਲ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਪਹਿਲਾਂ ਮੱਝਾਂ ਤੋਂ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਵਹਿੜਾਂ ਦਿਖਾ ਦਾਂਗੇ ਦੋ, ਠੀਕ ਆ ਜੀ। ਆਜੋ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ ਵੀਰ ਮਨਜਿੰਦਰ, ਆਹ ਝੋਟੀ ਦੀ ਦੱਸ ਦੇ ਵੀ ਕੀ ਡਿਟੇਲ ਆ। ਅੱਜ ਇਹ ਮੱਝ ਦੀ ਦੱਸ ਦਿਓ ਕੀ ਡਿਟੇਲ ਆ।
ਬਾਈ ਤੀਜਾ ਸੂਆ ਦੱਸਿਆ ਮਾਲਕਾਂ ਨੇ, ਬਾਕੀ ਬੰਦੇ ਦੀ ਆਪਦੀ ਸਮਝ ਆ, ਠੀਕ ਹੈ।
ਤੀਜਾ, ਠੀਕ ਆ ਜੀ, ਠੀਕ ਆ।
ਤੇ ਇਹ ਥੱਲੇ ਹੁਣ ਦੁੱਧ ਜਿਹੜਾ ਹਾਜ਼ਰ ਹੋਊਗਾ 12 ਕਿਲੋ ਜੀ।
ਇਹ 12 ਕਿਲੋ,
ਹਾਂ, ਕੱਲ ਆਈ ਮੈਂ ਥੋੜਾ ਜਿਹਾ ਪੱਠਾ ਟੱਕਾ ਥੋੜਾ ਜਿਹਾ ਘੱਟ ਚੱਕਿਆ, 12 ਕਿਲੋ ਠੰਡਾ ਦੁੱਧ ਆ।
ਹਾਂ। ਲਓ ਜੀ 12 ਕਿਲੋ ਦੋਸਤੋ, ਬਿਲਕੁਲ ਠੰਡਾ ਦੁੱਧ ਜਿਹੜਾ 12 ਕਿਲੋ ਆ, ਤੇ ਕੱਲ ਹੀ ਆਈ ਆ ਦੋਸਤੋ, ਠੀਕ ਆ। ਕਈ ਵਾਰ ਦੋਸਤੋ ਪਸ਼ੂ ਇੱਕ ਥਾਂ ਤੋਂ ਦੂਜੀ ਥਾਂ ਗਿਆ ਕੋਈ ਇੱਕ ਦੋ ਦਿਨ ਉਪਰਾ ਵੀ ਕਰ ਸਕਦੇ ਆ, ਆਪਾਂ ਹਰ ਵਾਰ ਹੀ ਕਹਿ ਦਿੰਨੇ ਆ। ਤੇ ਸੂਆ ਤੀਜਾ ਮੰਨ ਲਿਓ। ਤੇ ਦਿਨ ਮਨਜਿੰਦਰ ਕਿੰਨੇ ਕਹਤੇ ਆ?
ਦਿਨ ਇਹਨੂੰ ਹੋਈ ਨੂੰ ਸੂਈ ਨਾਲ 11-12 ਦਿਨ ਹੀ ਹੋਏ ਸਾਰੇ, ਹਜੇ ਕੱਢ ਨਹੀਂ ਚੱਲਿਆ।
11-12 ਦਿਨ। ਤਾਂ ਦੁੱਧ ਵੀ ਹੈਗਾ ਇੰਨਾ ਕੁ, 9-10 ਕੁ,
ਹਾਂ, ਦੁੱਧ ਹੈਗਾ ਜੀ 12 ਕਿਲੋ ਦੁੱਧ ਹੈ ਜੀ ਠੰਡਾ।
12 ਕਿਲੋ।
ਹਾਂ,
ਲਓ ਜੀ 12 ਕਿਲੋ ਦੁੱਧ ਆ, 12 ਦਿਨ ਹੋ ਗਏ ਆ ਸੂਈ ਨੂੰ, ਤੀਜਾ ਸੂਆ। ਮਗਰ ਬੱਚਾ ਕੀ ਦਿੱਤਾ ਇਹਨੇ?
ਕੱਟਾ ਜੀ
ਆਹ ਮੇਲ ਕਾਫ ਬੈਠਾ ਜਿਹੜਾ ਜੀ।
ਬੈਠਾ ਜੀ।
ਲਓ ਜੀ ਇਹ ਮਗਰ ਕੱਟਾ ਭਰਾਵੋ, ਮੇਲ ਕਾਫ ਆ, ਠੀਕ ਆ। ਤੇ ਮੱਝ ਤੁਸੀਂ ਆ ਪ੍ਰੋਪਰ ਦੇਖ ਲਓ, ਬਿਲਕੁਲ ਐਨ ਤਸੱਲੀ ਕਰ ਲਓ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਐਦਾਂ ਦੀ ਜੇ। ਆਹ ਥਣ ਲੇਵਾ ਜੇ। ਮਨਜਿੰਦਰ ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਭਰਾ?
ਬਾਈ ਸਵੇਰੇ ਚਵਾਈ ਹੋਈ ਆ 9 ਵਜੇ। ਅੱਜ ਨਾ ਬੰਦੇ ਦੂਰੋਂ ਯੂਪੀ ਚੋਂ ਆਏ ਸੀ, ਉਹਨਾਂ ਨੇ ਚੋਣੀਆਂ ਸੀ ਦੋ ਮੱਝਾਂ, ਤੇ ਇੱਕ ਉਹ ਭਰ ਲਈ, ਉਹ ਤਾਂ ਲੈ ਗਏ ਤੇ ਕਹਿੰਦੇ ਨਹੀਂ ਫਿਰ ਭਾਅ ਨਾ ਰਲਿਆ ਨਹੀਂ, ਹਾਂ ਰੇਟ ਨਹੀਂ ਰਲਿਆ।
9। ਅੱਛਾ ਅੱਛਾ ਅੱਛਾ, ਹਾਂ ਰੇਟ ਪੜਤਾ ਨਹੀਂ ਰਲਿਆ ਫਿਰ ਹੈਂ।
ਹਾਂ,
ਚਲੋ ਕੋਈ ਗੱਲ ਨਹੀਂ।
9 ਵਜੇ ਚਵਾਈ ਹੋਈ ਆ ਜੀ।
ਸੋ 9 ਵਜੇ ਦੋਸਤੋ ਚਵਾਈ ਲੇਟ ਹੀ ਹੋਈ ਆ ਤੇ ਹੁਣ ਆਪਾਂ ਬਿਲਕੁਲ ਕਵਰ ਵੀ ਮੈਨੂੰ ਲੱਗਦਾ ਵੀ 11:30 ਮਿੰਟ ਦਾ ਸਮਾਂ ਹੈਗਾ ਮਾਰਨਿੰਗ ਦਾ। ਤੇ ਮਨਜਿੰਦਰ ਬਾਈ ਖੋਲ ਕੇ ਤੋਰ ਕੇ ਦਿਖਾਈਏ, ਲੰਮਾ ਤੋਰ ਦਿਆ ਜੀ।
ਲਖਨ ਫੜੇਗਾ ਬਾਈ।
ਸੋ ਬਾਕੀ ਦੁੱਧ ਜਿਹੜਾ ਦੋਸਤੋ ਬਿਲਕੁਲ ਜਿਹੜਾ ਤਿਆਰ ਬਰ ਤਿਆਰ ਹੈ, ਅੱਜ 12 ਕਿਲੋ ਆ। ਕੋਈ ਵੀਰ ਆਪਦੀ ਤਸੱਲੀ ਕਰੇ, ਦੋ ਡੰਗ ਚਵਾਈ ਕਰੋ, ਤਿੰਨ ਟਾਈਮ ਕਰੋ, ਤੁਹਾਡੀ ਦੋਸਤੋ ਰਿਸਪੌਂਸਿਬਿਲਟੀ ਆ ਤੁਹਾਡਾ
ਸੂਏ ਪਸ਼ੂ ਦਾ ਬਾਈ ਕੋਈ ਚੱਕਰ ਨਹੀਂ, ਦਾ ਚੋ ਹੀ ਲੈਣਾ ਵਾ, ਪਰ ਸ਼ਾਮ ਨੂੰ ਸੁਬਾਹ ਮੂਹਰੇ ਆ ਜਾਊਗਾ।
ਬਿਲਕੁਲ। ਲਓ ਜੀ, ਆਹ ਦੇਖੋ ਜੀ। ਸੋ ਕੱਦ ਦੀ ਗੱਲ ਕਰ ਲਈਏ ਦੋਸਤੋ, ਕੱਦ ਵੱਡੇ ਕੱਦ ਦੇ ਵਿੱਚ ਹੀ ਆ, ਠੀਕ ਆ। ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆਪਾਂ ਕਹਿ ਸਕਦੇ ਆ, ਠੀਕ ਆ ਜੀ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਆ, ਬਾਕੀ ਥਣ ਲੇਵਾ ਇੱਕ ਵਾਰੀ ਤੁਹਾਨੂੰ ਬੜੀ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ।
ਨਾ ਪੁੱਤ,
ਮਾਰਨਿੰਗ ਜਿਹੜੀ ਚਵਾਈ ਆ 9 ਵਜੇ ਹੋਈ ਆ, ਠੀਕ ਆ। ਆਹ ਦੇਖੋ, ਬਾਕੀ ਧਾਰ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਠੀਕ ਆ। ਬਾਕੀ ਉਹ ਵੀ ਆਪਾਂ ਤਸੱਲੀ ਨਾਲ ਪੁੱਛਿਆ ਵੀਰ ਤੋਂ ਵੀ ਇੱਕ ਨੰਬਰ ਚਵਾਈ ਆ। ਕੋਈ ਵੀਰ ਆਪਦੀ ਤਸੱਲੀ ਕਰੇ, ਹੱਕ ਸਮਝ ਕੇ ਦੋ ਟਾਈਮ ਚੋਲੋ, ਠੀਕ ਆ। ਕਿਉਂਕਿ ਸੋਏ ਸੋਏ ਪਸ਼ੂ ਦਾ ਦੋਸਤੋ ਜਿਹੜੀ ਆ ਤਸੱਲੀ ਹੋ ਸਕਦੀ ਆ ਵੀ ਚਵਾਈ ਕਰਕੇ, ਦੋ ਡੰਗ ਕਰ ਲਓ, ਤਿੰਨ ਕਰ ਲਓ। ਗੱਭਣ ਪਸ਼ੂ ਬਹੁਤੇ ਵੀਰ ਚਲੋ ਤਿੱਪ ਕੇ ਤਸੱਲੀ ਕਰਦੇ ਆ, ਉੱਥੇ ਕਿਤੇ ਨਾ ਕਿਤੇ ਕੋਈ ਵਾਧਾ ਘਾਟਾ ਰਹਿ ਜੇ ਤੇ ਰਹਿ ਜੇ, ਕੁਛ ਨਹੀਂ ਕਹਿ ਸਕਦੇ। ਪਰ ਜਿਹੜਾ ਪਸ਼ੂ ਦੁੱਧ ਤੇ ਚੱਲ ਰਿਹਾ ਉਹ ਦੋ ਟਾਈਮ ਆਪਦੀ ਚਵਾਈ ਕਰੋਗੇ ਤਾਂ ਬਿਲਕੁਲ ਜਿਹੜਾ ਦੋਸਤੋ ਸਾਰਾ ਬਿਲਕੁਲ ਸ਼ੀਸ਼ਾ ਜਿਹੜਾ ਦੋਸਤੋ ਸਾਹਮਣੇ ਹੋ ਜਾਂਦਾ ਪਸ਼ੂ ਦਾ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਸਪੇਸ ਥਣਾਂ ਦੀ ਆਪ ਮਨਜਿੰਦਰ, ਠੀਕ ਹੈ।
ਉਵੇਂ ਠੰਡੀ। ਹਾਂਜੀ
ਚਲੋ ਮੁੱਲ ਕੀ ਦਾ ਵੀਰੇ, ਡਿਮਾਂਡ ਕੀ ਕਰਦੇ ਆ?
ਬਾਈ, ਇਹਦਾ ਜਾਇਜ਼ ਜਿਹਾ ਮੁੱਲ ਹੈ ਜੀ 82,000 ਰੁਪਈਆ।
82, ਠੀਕ ਹੈ,
ਹਾਂਜੀ, ਬਾਕੀ ਕੋਈ ਨਹੀਂ, ਕੋਈ 5 ਲਾਓ 50 ਲਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਚਵਾ ਪਸਮਾ ਓਕੇ ਹੈ ਬਿਲਕੁਲ, ਕੋਈ ਭੂਰ ਛੱਟਾ ਕਿਸੇ ਪਾਸੇ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਪੋਲੀ ਧਾਰ ਜਮਾ ਰੂਆਂ ਦੀ, ਜਮਾ ਹੀ ਨਹੀਂ, ਜਮਾ ਹੀ ਨਹੀਂ। ਹਾਂ
ਠੀਕ ਹੈ ਜੀ। ਲਓ ਵੀ ਦੋਸਤੋ, ਚਵਾ ਪਸਮਾ ਵੀਰ ਕਹਿੰਦਾ ਵੀ ਇੱਕ ਨੰਬਰ ਆ, ਓਕੇ ਰਿਪੋਰਟ ਆ, ਠੀਕ ਆ ਜੀ। 82,000 ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ ਆ, ਠੀਕ ਆ। ਤੇ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਅਗਲੀ ਝੋਟੀ ਜਿਹੜੀ ਆ ਦੋਸਤੋ ਤੁਹਾਨੂੰ ਆਪਾਂ ਉਹ ਦਿਖਾ ਦਿੰਦੇ ਆ, ਠੀਕ ਆ। ਝੋਟੀ ਦਿਖਾਉਣੇ ਆ। ਮਨਜਿੰਦਰ, ਅਗਲੀ ਝੋਟੀ ਦਾ ਕੀ ਰਿਕਾਰਡ ਆ ਵੀਰ?
ਬਾਈ, ਅਗਲੀ ਝੋਟੀ ਹੈਗੀ ਘਰ ਦੀ, ਬਹੁਤ ਚੰਗੀ ਮੱਝ ਦੀ, ਆਪਣੇ ਘਰ ਦਾ ਰਵਾ ਸੀ ਪੁਰਾਣਾ।
ਹਾਂ ਹਾਂਜੀ।
ਜਿਹੜਾ ਕੋਈ ਆਉਂਦਾ ਸੀਗਾ ਵੀ ਆਹ ਕਿਵੇਂ ਮੱਝ, ਘਰੇ ਵਪਾਰੀ ਬੰਦੇ ਦੇ ਪਸ਼ੂ ਜ਼ਿਆਦਾਤਰ ਨਹੀਂ ਟਿਕਦੇ, ਜਿਹੜਾ ਕੋਈ ਆਉਂਦਾ ਨਿਗਾਹ ਮਾਰਦਾ ਸੀਗਾ।
ਹੂੰ ਆ ਹੂੰ
ਉਮਰ ਵੱਧ ਤੋਂ ਵੱਧ 3 ਸਾਲਾਂ ਦੀ ਹੋਈ ਆ ਤੇ ਖੀਰੀ ਆ, ਦੁੱਧ ਵਾਲੀ ਦੰਦਾਂ 'ਚ ਹਜੇ ਸੂਪ ਹੀ ਆ, ਹੁਣ ਕੱਟੀ ਦਿੱਤੀ ਆ, ਹੁਣ ਹੋਊਗਾ 9 ਕਿਲੋ ਦੁੱਧ ਜੀ ਠੰਡਾ।
ਹੂੰ ਹੂੰ ਇਹ ਖੀਰੀ ਦੋਂਦੀ ਸੂਪੀ ਆ,
ਖੀਰੀ ਦੋਂਦੀ ਸੂਪੀ ਆ ਹਜੇ, ਦੁੱਧ ਵਾਲੇ ਦੋਂਦੀ ਹੋਈ ਨਹੀਂ ਗੀ, ਖੀਰੀ ਦੁੱਧ ਵਾਲੀ ਦੰਦਾਂ ਜੀ ਹਜੇ, ਦੁੱਧ ਦੰਦੀ ਆ ਜੀ।
ਇਹ ਦੁੱਧ ਦੰਦੀ ਆ। ਵਾਹ ਜੀ ਵਾਹ। ਤੇ ਝੋਟੀ ਪਹਿਲਣ ਸੂਈ ਆ ਤੇ ਮਗਰ ਬੱਚਾ ਕੱਟੀ ਆ।
ਹਾਂ, ਕੱਟੀ ਆ ਮਗਰ, ਇਹ ਸੂਈ ਨੂੰ ਅੱਜ ਹੋ ਗਏ ਨੇ 9 ਦਿਨ।
ਕਿੰਨੇ ਦਿਨਾਂ ਦੀ ਸੂਈ?
ਆਹ ਕੱਟੀ ਜਿਹੜੀ ਬੈਠੀ
9 ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ, ਮਗਰ ਕੱਟੀ ਆ, ਤੁਸੀਂ ਵੇਖ ਸਕਦੇ ਜੇ। ਖੀਰੀ ਖੀਰੀ ਝੋਟੀ ਸੂਪੀ ਆ, ਠੀਕ ਹੈ ਜੀ। ਦੁੱਧ ਦੰਦ ਨੇ ਝੋਟੀ ਦੇ। ਤੇ ਇਹ ਹੈ ਮਨਜਿੰਦਰ ਘਰ ਦੀ ਝੋਟੀ ਹੈ ਕਿ?
ਬਿਲਕੁਲ ਘਰ ਦੀ ਆ ਜੀ, ਆਪਣੀ ਜੰਮਦੀ ਦੀਆਂ ਵੀ ਇਹਦੀ ਮਾਂ ਦੀਆਂ ਫੋਟੋਆਂ, ਮਾਂ ਥੱਲੇ 16-17 ਕਿਲੋ ਦੁੱਧ ਸੀਗਾ।
ਅੱਛਾ
ਰੱਖੀ ਤਾਂ ਬਹੁਤ ਸ਼ੌਂਕ ਨਾਲ ਸੀ, ਪਰ ਨਾ ਲੋਕੀ ਛੱਡਦੇ ਨਹੀਂ ਕੋਈ, ਜਿਹੜਾ ਵੀ ਆਉਂਦਾ ਨਿਗਾਹ ਮਾਰਦਾ। ਉਹਦੀ 2 ਨੰਬਰ ਤੇ ਬੱਚੀ ਵਿਖਾਉਣੀ, ਉਹ ਵੀ ਕਰ ਕੋਈ ਆ।
ਅੱਛਾ। ਫਿਰ ਹੁਣ ਇਰਾਦਾ ਬਣ ਗਿਆ ਵੀ ਸੇਲ ਕਰ ਦਈਏ।
ਘਰੇ ਪਸ਼ੂ ਨਹੀਂ ਰੱਖਣਾ ਕੋਈ। ਹਾਂ, ਇਹ ਜਿੱਦਣ ਸੂਪੀ ਸੀ 2 ਦਿਨ ਵਧੀਆ ਚੋਂਦੀ ਰਹੀ ਦੁੱਧ ਬੋਲਾ, ਤੀਜੇ ਦਿਨ ਜਿਹੜਾ ਕੋਈ ਆਉਂਦਾ ਨਿਗਾਹ ਮਾਰਦਾ ਸੀਗਾ। ਚਲੋ ਸੌਦਾ ਕਰ ਲਿਆ ਸੀ ਤੇ ਇੱਕ ਤਿੰਨ ਦਾ, ਜਦੋਂ ਇੱਕ ਤਿੰਨ ਦਾ ਸੌਦਾ ਕੀਤਾ ਤੇ ਇੱਕ ਥਣ 'ਚ ਨਾ ਥੋੜੀ ਸੁਰਖੀ ਆ ਗਈ, ਲਹੂ ਹੀ ਆ ਗਿਆ ਸੀਗਾ।
ਹੂੰ ਹੂੰ ਹੂੰ
ਲਹੂ ਤੋਂ ਵਾਧਾ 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 ਹੁਣ ਤਿਲ ਹੋ ਗਈ ਹੈ।
ਤਿਲ ਹੋ ਗਈ ਆ।
ਹਾਂ, 2 ਦਿਨ ਵਧੀਆ ਚੱਲਿਆ, ਹੁਣ ਆਉਂਦੀਆਂ ਛਿੱਡੀਆਂ ਜਿਹੀਆਂ ਆਉਂਦੀਆਂ ਹਜੇ ਵੀ। ਹੋਮੋਪੈਥਿਕ ਦੀ ਦਵਾਈ ਵਰਤੀ ਜਾਂਦੇ ਆ, ਪਰ ਆਪਾਂ ਤਿਲ ਕਹਿ ਕੇ ਦੇਵਾਂਗੇ, ਤਿਲ ਕਹਿ ਕੇ ਦੇਵਾਂਗੇ।
ਹੁਣ ਤਿਲ ਕਹਿ ਕੇ ਸੇਲ ਕਰਨੀ। ਤੇ ਦੁੱਧ ਕਿੰਨਾ ਚਵਾ ਦਾਂਗੇ?
ਹੁਣ 9 ਕਿਲੋ ਠੰਡਾ ਦੁੱਧ ਹੈਗਾ ਜੀ।
9 ਕਿਲੋ ਵੀ ਤਿੰਨ।
ਹਾਂ, ਹਜੇ ਕੋਈ ਇੰਨੀ ਸੇਵਾ ਨਹੀਂ ਕੀਤੀ ਇਹਦੀ, ਕਿਉਂਕਿ ਡਾਕਟਰ ਕਹਿੰਦਾ ਦੁੱਧ ਦਾ ਜ਼ੋਰ ਬਾਹਲਾ ਨਾ ਪਵੇ, ਦਵਾਈ ਘੱਟ ਹੀ ਰੱਖੀ ਫੀਡ।
ਹਾਂ ਹਾਂ, ਤਿੰਨ ਥਣਾਂ ਚੋਂ 9 ਕਿਲੋ।
9 ਕਿਲੋ ਦੁੱਧ।
ਲਓ ਵੀ ਖੋਲ ਦੋ ਜੀ, ਖੋਲ ਦੋ ਲਖਣ, ਖੋਲ ਦੋ ਭਾ ਇਹਨੂੰ ਵੀ।
ਖੋਲੀ ਬਈ ਲਖਣ,
ਝੋਟੀ ਦੋਸਤੋ ਤੁਸੀਂ ਵੇਖ ਲਈ ਆ, ਖੀਰੀ ਖੀਰੀ ਝੋਟੀ ਸੂਪੀ ਆ। ਮਤਲਬ ਸਟਾਰਟਿੰਗ ਤੋਂ ਦੋਸਤੋ ਜਦੋਂ ਬੌਲੇ ਤੇ ਸੀ ਤੇ ਵੀਰਾਂ ਦਾ ਵੀ ਚੱਲਿਆ ਥਣ ਥੋੜਾ ਜਿਹਾ, ਉਦੋਂ ਹੀ ਕਿਤੇ ਨਾ ਕਿਤੇ ਖਰਾਬਾ ਜਿਹਾ ਕਰਨੀ ਸ਼ੁਰੂ ਹੋ ਗਿਆ ਸੀ, ਠੀਕ ਆ।
ਤਾਜੀ ਆਪਣੀ ਚੋਂਦੀ ਦੀ ਦੁੱਧ ਦੀ ਸਾਰੇ।
ਇਹ ਮਗਰਲੇ ਥਣੋਂ ਆ, ਬਹਿਣੀ ਤੋਂ ਮਗਰਲੇ ਕਿ ਅਗਲਾ?
ਹਾਂ, ਬਹਿਣੀ ਵਾਲੇ ਪਾਸੇ ਮਗਰਲਾ, ਮਗਰਲਾ।
ਬਹਿਣੀਓ ਮਗਰਲਾ, ਮਗਰਲਾ ਥਾਣਾ, ਠੀਕ ਆ ਜੀ। ਬਹਿਣੀਓ ਜਿਹੜਾ ਦੋਸਤੋ ਮਗਰਲਾ ਥਾਣਾ। ਤੇ ਝੋਟੀ ਕੱਦ ਕਾਠ ਦੀ ਵੇਖੋ ਤੁਸੀਂ, ਕਿਸੇ ਪਾਸਿਓਂ ਵੀ ਦੋਸਤੋ ਖੁੰਝੀ ਨਹੀਂ ਸੀ ਵੀ ਜੇ ਇੱਕ ਇਹ ਜਿਹੜਾ ਦਾਗ ਨਾ ਹੁੰਦਾ, ਠੀਕ ਆ। ਤੇ ਮੁੱਲੀ ਝੋਟੀ ਸੀ ਦੋਸਤੋ। ਕੋਈ ਚਲੋ ਪਸ਼ੂ ਦਾ ਮੁੱਲ ਨਹੀਂ ਹੁੰਦਾ ਗਾ ਵੀ ਜਦੋਂ ਪਸ਼ੂ ਚੰਗਾ ਹੋਵੇ, ਸਾਰੇ ਬੰਨਿਓ ਪੂਰਾ ਪ੍ਰੋਪਰ ਹੋਵੇ, ਠੀਕ ਆ। ਫਿਲਹਾਲ ਹੁਣ ਜਿਹੜਾ ਇੱਕ ਦਾਗ ਕਹਿ ਦਈਏ ਵੀ ਆਪਾਂ, ਚਲੋ ਪਸ਼ੂ ਤਿਲ ਆ, ਠੀਕ ਆ, ਤਿਲ ਕਹਿ ਕੇ ਹੀ ਝੋਟੀ ਦੇਣੀ ਆ। ਫੇਸ ਕੁਆਲਿਟੀ ਵੇਖੋ ਝੋਟੀ ਦੀ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਸੀਗੀ ਤੇ ਰਾਜੀ ਵਜਨ ਵੱਟੇ ਵਾਲੀ ਪੂਰੀ, ਵਜਨ ਲੋਡ ਪੂਰਾ ਸੀ ਝੋਟੀ ਦਾ। ਤੇ 9 ਕਿਲੋ ਹੁਣ ਵੀ ਜਿਹੜਾ ਬਿਲਕੁਲ ਤਿੰਨ ਥਣਾਂ ਦੇ ਵਿੱਚੋਂ ਜਿਹੜਾ 9 ਕਿਲੋ ਦੁੱਧ ਜਿਹੜਾ ਦੋਸਤੋ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਆ। ਤੇ ਮਗਰ ਇਹਦੇ ਕੱਟੀ ਆ ਤੇ ਪਹਿਲਣ ਝੋਟੀ ਸੂਈ ਆ, ਹੈ ਵੀ ਬਿਲਕੁਲ ਖੀਰੀ, ਠੀਕ ਆ। ਤੇ ਆਹ ਦੇਖੋ ਜੀ,
ਜੇ ਕੋਈ ਕਹੂਗਾ ਆਪਾਂ 12-13 ਕਿਲੋ ਦੁੱਧ ਚਵਾ ਦਾਂਗੇ 5-7 ਦਿਨਾਂ ਨੂੰ।
12 13।
ਹੁਣ ਦਵਾਈ ਟੀਕੇ ਇਹਦੇ ਬੰਦ ਕਰਤੇ ਆ, ਜੇ ਚੱਲਣਾ ਹੋਊਗਾ ਤਾਂ ਆਪੇ ਹੋਮੋਪੈਥਿਕ ਨਾਲ ਚੱਲ ਪਊਗਾ, ਠੀਕ ਆ।
ਹਾਂਜੀ ਠੀਕ ਆ ਬਾਈ ਮਨਜਿੰਦਰ।
ਪਰ ਆਪਾਂ 13-14 ਕਿਲੋ ਦੁੱਧ ਚਵਾ ਦਾਂਗੇ ਪੂਰਾ ਠੰਡਾ।
ਤੇ ਮੁੱਲ ਮਨਜਿੰਦਰ ਕੀ ਕਰਦੇ ਆ?
ਮੁੱਲ ਇਹਦਾ ਹੁਣ 70,000 ਰੁਪਈਆ ਜੀ, ਜਾਇਜ਼ ਆ, ਬਾਕੀ ਕੋਈ ਨਹੀਂ ਕਰ ਦਾਂਗੇ ਮਾਨ ਤਾਂ।
70। ਅੱਛਾ ਠੀਕ ਆ।
ਹਾਂ, ਮਗਰ ਕੱਟੀ ਆ।
ਤੇ ਮੈਂ ਹੋਰ ਵੀ ਹੋ ਸਕਦਾ ਹੈ ਤਾਂ ਜ਼ਰੂਰ ਕਰ ਦਿਆ ਜੀ ਵੀ ਇਹ।
ਹਾਂ, ਕੋਈ ਗੱਲ ਨਹੀਂ, ਕਰ ਦਾਂਗੇ। ਇੱਕ ਤਿੰਨ ਦਾ ਸੌਦਾ ਹੈ, ਸੁਲਤਾਨਪੁਰ ਦੇ ਬੰਦੇ ਸੀ, ਆਪਾਂ ਨੰਬਰ ਵੀ ਦੇ ਦਾਂਗੇ ਉਹਨਾਂ ਦਾ।
ਠੀਕ ਆ।
ਜਦੋਂ ਥੱਲੇ ਬੈਠੇ ਸੁਰਖੀ ਆ ਗਈ, ਥਣ ਜਮਾ ਬਰਾਬਰ ਸੀਗਾ ਤੇ ਸੁਰਖੀ ਉਹਨਾਂ ਕੋਲ ਕੋਈ ਨਹੀਂ ਬਈ ਸਾਫ਼ ਕਰ ਲਾ।
ਅੱਛਾ ਅੱਛਾ, ਹਾਂ ਹਾਂ
2-3 ਦਿਨ ਡੈਟੋਲ ਪਿਆਉਂਦੇ ਰਹੇ, ਨਹੀਂ ਗੱਲ ਬਣੀ, ਫਿਰ ਟੀਕੇ ਟੂਕੇ ਲਵਾਏ, ਪਰ ਨਹੀਂ ਗੱਲ ਬਣੀ।
ਹਾਂ ਹਾਂ, ਮਤਲਬ ਥੋੜਾ ਬਹੁਤਾ ਟ੍ਰੀਟਮੈਂਟ ਕਰਾਇਆ ਪਰ ਉਹ ਸਕਸੈਸ ਨਹੀਂ ਹੋਇਆ, ਠੀਕ ਆ।
ਹਾਂ, ਬਹੁਤ ਕਰਵਾਇਆ ਜੀ, ਨਹੀਂ ਹੋਇਆ ਜੀ। ਹਾਂ,
ਫਿਲਹਾਲ ਦੋਸਤੋ ਤਿੰਨ ਥਣੋਂ ਬਿਲਕੁਲ ਪੂਰੇ ਪ੍ਰੋਪਰ ਤਿੰਨ ਥਣ ਚੱਲਦੇ ਆ, ਤਿੰਨ ਥਣ ਭਰਾ ਕੇ ਤਸੱਲੀ ਕਰ ਲਿਓ, ਠੀਕ ਆ।
ਬਾਕੀ ਦੰਦ ਦਿਖਾ ਦੂ ਵੀਰਾ, ਪਿਓਰ ਖੀਰੀ ਹੈ, ਇਹ ਨਹੀਂ ਆਪਾਂ ਕਹਿ ਦਈਏ ਹਜੇ ਦੋਂਦੇ ਦਾ,
ਵੀ ਮੂੰਹੋਂ ਦੰਦੋਂ ਵੀ ਆਹ ਵੇਖੋ ਜੀ, ਠੀਕ ਹੈ ਜੀ।
ਠੀਕ ਹੈ। ਐ ਦਵਾਈ ਦੂਈ ਦੇਣੀ ਹੋਏ ਮੂੰਹ ਮਾੜਾ ਜਿਹਾ ਮੂੰਹ ਫੜਾ ਤੇ ਨਾਲ
ਮਨਜਿੰਦਰ ਮੈਨੂੰ ਲੱਗਦਾ ਵੀ ਦੋਂਦ ਦੇ ਦੰਦ ਬਰਾਬਰ ਕੀਤੇ ਆ।
ਬਾਈ ਹਜੇ ਦੋਂਦੇ ਦੰਦ ਚੱਕਦੀ ਨਹੀਂ ਪਈ, ਹੁਣ ਇਹਨੇ ਚੱਕਣੇ, ਹੁਣ ਇਹਨੇ ਚੱਕਣੇ ਨਹੀਂ।
ਹਾਂ, ਪਰ ਕੋਈ ਨਹੀਂ, ਮੈਨੂੰ ਲੱਗਦਾ ਵੀ ਦੰਦ ਨਾ ਦੋਂਦ ਦੇ ਪ੍ਰੋਪਰ ਕਰ ਗਈ ਆ। ਤੇ ਬਾਕੀ ਹਜੇ ਸਾਈਡਾਂ ਵਾਲੇ ਦੰਦ ਜਿਹੜੇ ਬੇਸ਼ੱਕ ਭਾਵੇਂ ਤਿੰਨ ਤਿੰਨ ਦੰਦ ਸਾਈਡਾਂ ਵਾਲੇ, ਮੈਨੂੰ ਲੱਗਦਾ ਹਜੇ ਦੁੱਧ ਦੰਦ ਹੀ ਆ।
ਹਾਂ
ਤੇ ਦੋਂਦ ਦੇ ਜਿਹੜੇ ਨਾ ਦੰਦ ਮੈਨੂੰ ਲੱਗਦਾ ਪ੍ਰੋਪਰ ਕਰ ਗਈ ਆ। ਵੇਖ ਲਓ ਤਸੱਲੀ ਨਾਲ, ਆਹ ਦੇਖ ਲਓ, ਆਹ ਦੇਖੋ ਜੀ, ਆਹ ਦੇਖੋ।
ਬਾਈ, ਖੀਰੀ ਆ ਹਜੇ, ਨਹੀਂ ਨਹੀਂ ਹਜੇ ਦੋਂਦੇ ਦੰਦ ਚੱਕੇ ਨਹੀਂ ਗਏ, ਨਹੀਂ ਚੱਕੇ ਗਏ।
ਅੱਛਾ ਜੀ, ਚਲੋ ਕੋਈ ਵੀ ਰੱਬ ਦੀ ਤਸੱਲੀ ਕਰ ਲੈ ਹੈ ਜੀ।
ਹਾਂ ਚਲੋ ਅੱਜ ਤਸੱਲੀ ਕਰ ਲਵੇ।
ਤੇ ਬਾਕੀ ਮੁੱਲ ਹੁਣ ਆਪਾਂ ਮਤਲਬ ਕਿ 70 ਚੋਂ ਮਾਨਦਨ ਹੈ,
70,000 ਚ ਮਾਨਤਾਨ ਫੁੱਲ ਕਰ ਦਾਂਗੇ, ਕੋਈ ਗੱਲ ਨਹੀਂ। ਬਾਕੀ ਸਾਂਭਣ ਵਾਲਾ ਹੋਵੇ ਆਪਾਂ ਨੂੰ ਰੁਪਈਆ ਭਲਾ 100 ਹੀ ਸਾਈ ਪਾ ਦੇ, ਆਪਾਂ ਨੂੰ ਵੇਚਣੀ ਕੋਈ ਜ਼ਰੂਰੀ ਨਹੀਂ ਗੀ।
ਠੀਕ ਹੈ। ਹਾਂ
12-13 ਕਿਲੋ ਦੁੱਧ ਚਵਾ ਦੂੰਗਾ ਗਾਰੰਟੀ ਨਾਲ।
ਲਓ ਜੀ, ਕੱਦ ਭਰਾਵੋ ਤੁਸੀਂ ਆਪ ਦੇਖ ਲਓ ਵੀ ਵੱਡੇ ਕੱਦ ਦੀ ਆ, ਠੀਕ ਆ।
ਹਾਂ,
ਕੋਈ ਮੇਰਾ ਵੀਰ ਆਈਡੀਆ ਨਾ ਲਾਵੇ ਵੀ ਛੋਟੀ ਜੀ ਝੋਟੀ ਆ, ਝੋਟੀ ਪੂਰੀ ਪਲੀ ਆ ਵੀਰੋ। ਪਰ ਇੱਕ ਗੱਲ ਜਿਹੜੀ ਹੈਗੀ ਉਹ ਵਿੱਚ ਮੈਂਸ਼ਨ ਕਰਤੀ ਆ ਤਸੱਲੀ ਦੇ ਨਾਲ। ਆਹ ਮਗਰਲਾ ਥਣ ਤੁਹਾਨੂੰ ਦਿਖਾ ਵੀ ਦਿੰਨੇ ਆ, ਦੇਖ ਵੀ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਬਾਕੀ ਤਿੰਨ ਥਣ ਪੂਰੇ ਵਰਦੇ ਆ ਤੇ 9 ਕਿਲੋ ਦੁੱਧ ਅੱਜ ਥੋੜੇ ਕੁ ਦਿਨਾਂ ਦੀ ਸੂਈ ਦੇ ਥੱਲੇ 9 ਕਿਲੋ ਦੁੱਧ। ਬਾਕੀ ਚਵਾਈ ਆਪਦੀ ਕਰਕੇ ਫਿੱਟ ਬਾਹਰ ਜਿਹੜੀ ਬਿਠਾ ਲਿਓ, ਠੀਕ ਆ। ਝੋਟੀ ਚੰਗੀ ਆ, ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ। ਤੇ ਅਗਲੀ ਇੱਕ ਤੁਹਾਨੂੰ ਬਿਲਕੁਲ ਵੱਛੀ ਦਿਖਾਉਣੀ ਆ, ਬਿਲਕੁਲ ਹੌਲੀ ਜੀ। ਤੇ ਮਨਜਿੰਦਰ, ਇਹਦਾ ਰਿਕਾਰਡ ਕੀ ਆ ਅਗਲੀ ਵੱਛੀ?
ਬਾਈ ਇਹ ਵੀ ਘਰ ਦੀ ਆ, ਉਹ ਗਾਂ ਬੈਠੀ ਆਪਣੇ ਕੋਲ ਐਚਐਫ ਜਰਸੀ ਸੀਮਨ ਲਵਾਇਆ ਸੀਗਾ, ਆਪਣੇ ਕੋਲ ਸਟਰਾ ਵੀ ਪਿਆ ਇਹਦਾ ਤੇ ਨਿਕਲਿਆ ਇਦਾਂ ਦੀਆਂ ਕ੍ਰੋਸ ਜੇ ਬਣ ਜਾ।
ਅੱਛਾ ਜੀ। ਹਾਂ,
ਹਾਂ, ਸੀਲ ਸਲਾ ਕਰ ਲਓ, ਬਾਕੀ ਕੋਈ ਇਹਨੂੰ ਕੋਈ ਲੇਖਾ ਜੋਖਾ ਨਹੀਂਗਾ।
ਲਓ ਜੀ,
ਲੇਵਾ ਲੂਆ ਬਹੁਤ ਚੰਗਾ ਬਣਾਈ ਜਾਂਦੀ ਸੀ, ਪਰ ਥੋੜਾ ਹੁਣ ਇਹਦਾ ਨਾ ਦਾਣਾ ਬੰਦ ਕਰਤਾ।
ਨਿੱਗਰ ਬਹੁਤ ਨਾ, ਪਲੀ ਪੂਲੀ ਪੂਰੀ ਆ।
ਹਾਂ, ਬਹੁਤ ਜ਼ਿਆਦਾ ਜਮਾਂ ਦੁੱਧ ਵਾਲੇ ਦੰਦਾਂ ਚ। ਹਾਂ, 2.5 ਤੋਂ 2.75 ਸਾਲਾਂ ਦੇ ਵਿੱਚ ਵਿੱਚ ਇਹ ਆ।
ਇਹ ਵੀ ਖੀਰੀ ਦੋਂਦੀ ਲਾ ਲਾ ਹਨਾ।
ਜਮਾਂ ਹੀ ਪਿਓਰ ਜੀ, ਜਮਾਂ ਹੀ ਖੀਰੀ।
ਲਓ ਲਓ ਜੀ, ਖੀਰੀ ਦੋਂਦੀ ਦੋਸਤੋ, ਖੀਰੀ ਤੁਸੀਂ ਮੰਨ ਲਓ, ਠੀਕ ਆ ਵੀ ਵੱਛੀ।
ਲਓ ਜੀ, ਉਹ ਮਗਰ ਝੋਟੀ ਮਾਰਦੇ, ਜਮਾਂ ਪਿਓਰ ਖੀਰੀ ਹੈ ਜੀ।
ਆਹ ਲਓ ਜੀ, ਠੀਕ ਆ। ਤੇ ਨਵੀਂ ਵੱਛੀ ਆ ਬਿਲਕੁਲ ਤੇ ਪਲੀ ਪੁਲੀ ਪੂਰੀ ਆ, ਤੁਸੀਂ ਆਪ ਹੀ ਵੇਖ ਲਓ, ਠੀਕ ਆ ਜੀ।
ਲਖਣ ਖੜੀ ਝੋਟੀ ਕੋਲੇ।
ਵੀ ਜੰਮੀ ਪਲੀ ਪੂਰੀ ਆ, ਪੂਰੀ ਗੁਲਾਈ ਦੇ ਵਿੱਚ ਆ। ਸ਼ੇਪ ਵੇਖੋਗੇ ਦੋਸਤੋ ਤੇ ਪੂਰੀ ਗੋਲ ਆਹ ਦੇਖੋ।
ਹਾਂ
ਤੇ ਮਨਜਿੰਦਰ, ਗੱਭਣ ਦੀ ਕਿੰਨੀ ਹੁਣ ਟਾਈਮਿੰਗ ਹੋ ਗਈ? ਗੱਭਣ ਦਾ ਸਮਾਂ ਕਿੰਨਾ ਕੁ ਹੋ ਗਿਆ?
ਬਾਈ, ਪੱਕਾ ਸਾਨੂੰ ਨਹੀਂ ਚੇਤਾ, ਉਹ ਅੰਦਾਜ਼ਾ 5.5 ਮਹੀਨੇ ਦੇ ਆਸੇ ਪਾਸੇ ਹੈਗਾ, 6 ਤੋਂ 5 ਦੇ ਵਿੱਚ ਵਿੱਚ।
6 ਤੋਂ 5 ਦੇ ਵਿੱਚ।
ਹਾਂ
5 ਮੰਨ ਲਏ ਕੋਈ ਵੀਰ, 6 5 5 6 ਮੰਨ ਲਏ, ਠੀਕ ਆ।
ਹਾਂ, 6 ਤੋਂ 5 ਦੇ ਵਿੱਚ ਵਿੱਚ। ਐ ਲੇਵਾ ਲੂਆ ਨਾ ਬਹੁਤ ਵਧੀਆ ਚੰਗਾ।
ਤੇ ਵੱਛੀ ਦੋਸਤੋ ਪਹਿਲਣ ਸੂਣੀ ਆ, ਖੋਲ ਕੇ ਵੀ ਤੋਰ ਦਈਏ ਮਾੜਾ ਜਿਹਾ, ਲਖਣ ਤੋਰੋ ਬਾਈ। ਤੇ ਵੱਛੀ ਦੋਸਤੋ ਪਹਿਲਣ ਸੂਣੀ ਆ, ਪਲੂਣ ਵੱਛੀ ਨੇ ਅੱਗੇ ਬਿਲਕੁਲ ਸੂਆ ਸੂਣਾ ਤੇ ਝਾਲਰ ਝੁੱਲਰ ਪੂਰੀ ਆ, ਕ੍ਰੋਸਪਨ ਦੇ ਵਿੱਚ ਵੱਛੀ ਆ, ਠੀਕ ਆ ਜੀ। ਕੋਈ ਵੀਰ ਸਾਹੀਵਾਲ ਦਾ ਕ੍ਰੋਸਪਨ ਤੁਸੀਂ ਮੰਨ ਲਿਓ। ਤੇ ਨਿੱਗਰ ਪਲੀ ਸਾਂਭੀ ਪੂਰੀ ਆ, ਵੀਰਾਂ ਦਾ ਵੀ ਆਪਣੇ ਘਰ ਦੀ ਵੱਛੀ ਆ, ਠੀਕ ਆ, ਘਰ ਦੀ ਵੱਛੀ ਆ। ਤੇ ਲੱਗ ਗਈ ਸੀਗੀ, ਬਣ ਗਈ ਸੀਗੀ, ਹੁਣ ਫਿਲਹਾਲ ਬਿਲਕੁਲ ਨਿਕਲ ਵੀ ਆਈ ਆ। ਕੋਈ ਵੀਰ ਆਪਦੀ ਚੈੱਕ ਕਰਾ ਲੇ। ਜਦੋਂ ਦੋਸਤੋ 5 ਤੋਂ 6 ਮੰਥ ਦਾ ਕੋਈ ਪਸ਼ੂ ਗੱਭਣ ਹੋਵੇ, ਚਾਹੇ ਪਹਿਲਣ ਦੂਜਣ ਸੂਵੇ, ਵੀ ਉਹਨੂੰ ਚੈੱਕ ਜ਼ਰੂਰ ਕਰਾਇਆ ਜਾਵੇ, ਠੀਕ ਆ। ਸਾਈ ਬਿਆਨਾ ਕਰਕੇ ਬਾਈ ਦੇ ਨਾਲ ਤੁਸੀਂ ਜਿਹੜੀ ਚੈੱਕ ਕਰਾ ਲਿਓ, ਠੀਕ ਆ, ਚੈੱਕ ਕਰਾ ਲਿਓ।
ਅੰਦਰ ਹੀ ਲੈ ਜਾ ਬਾਈ।
ਤੇ ਮਨਜਿੰਦਰ, ਆਪਾਂ ਦੇ ਕਿੱਥੋਂ ਕੁ ਤੱਕ ਦੇਵਾਂਗੇ ਵੱਛੀ ਆ? ਕੋਈ ਨਹੀਂ, ਇੱਥੇ ਬੰਨ ਲਓ, ਬੰਨ ਲਓ ਜੀ।
ਬਾਈ ਇਹਦਾ ਮੁੱਲ 40 ਹੈ ਜੀ, ਤੇ ਬਾਕੀ ਕੋਈ ਨਹੀਂ, ਗਾਹਕ ਦੇ ਹਿਸਾਬ ਨਾਲ ਕਰ ਲਾਂਗੇ।
ਅੱਛਾ, ਬਾਕੀ ਮੌਕੇ ਤੇ ਹੈ।
ਹਾਂ, ਮੇਰਾ ਇੰਨਾ ਨਹੀਂ ਵੀ ਆਪਾਂ ਤਿਆਰ ਕਰਕੇ ਵੱਛੀ ਨੂੰ ਘੱਟੋ ਘੱਟ 16-17 ਲੀਟਰ ਦੁੱਧ ਚਵਾਊਗੀ ਪਹਿਲੇ ਸੂਏ 'ਚ ਹੀ, ਤੇ 70 ਤੋਂ 75 ਹਜ਼ਾਰ ਆਪਾਂ ਵੇਚ ਲਾਂਗੇ।
ਹਾਂਜੀ ਬਿਲਕੁਲ,
ਹਾਂ, ਇਹਦਾ ਰਾਜੀ ਬਹੁਤ ਹੋ ਗਈ, ਥੱਲੋਂ ਲੇਵਾ ਬਹੁਤ ਬਣਾਈ ਖੜੀ ਸੀਗੀ, ਫੀਡ ਮਾਂ ਦੇ ਬਰਾਬਰ ਹੀ ਖਾਂਦੀ ਸੀਗੀ, ਹੁਣ ਇਹ ਪਾਸੇ ਕੀਤੀ ਥੋੜੀ ਜਿਹੀ, ਉਹ ਵੀ ਲੇਵਾ ਥੱਲੋਂ ਬਾਹਲਾ ਕੱਢਦੀ ਆਉਂਦੀ ਸੀਗੀ।
ਹਾਂ ਠੀਕ ਹੈ ਜੀ, ਠੀਕ। ਅੱਜ ਦੋਸਤੋ 40,000 ਦੇ ਵਿੱਚ ਮੌਕੇ ਤੇ ਮਾਨਤਾਨ ਹੋ ਜਾਊਗਾ, 40,000 ਲੈ ਦੇ ਆ, ਠੀਕ ਆ। ਤੇ ਗੱਭਣ ਚੈੱਕ ਪਾਸ ਕੋਈ ਵੀ ਆਪਦੀ ਤਸੱਲੀ ਕਰਵਾ ਸਕਦਾ, ਠੀਕ ਆ।
ਇਹਨੇ ਖੀਰੀ ਨੇ ਸੂ ਪੈਣਾ ਵਾ।
ਠੀਕ ਆ, ਖੀਰੀ ਖੀਰੀ ਨੇ ਇਹਨੇ ਸੂ ਪੈਣਾ, ਦੁੱਧ ਦੰਦਾਂ ਦੇ ਵਿੱਚ ਹੀ ਇਹਨੇ ਸੂ ਪੈਣਾ, ਠੀਕ ਆ। ਤੇ ਇਹ ਹੋ ਗਈ ਵੱਛੀ ਦੋਸਤੋ ਬਿਲਕੁਲ ਘਰੇਲੂ ਘਰ ਦੀ। ਤੇ ਅਗਲੀ ਜਿਹੜੀ ਆ ਵੈੜ ਮਨਜਿੰਦਰ, ਇਹਦਾ ਕੀ ਹੁਣ ਹਿਸਾਬ ਕਿਤਾਬ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਬਾਈ ਇਹ ਮਾਲਕਾਂ ਨੇ ਤਾਂ ਪਹਿਲਾ ਸੂਆ ਦੱਸਿਆ ਵਾ, ਆਪਾਂ ਦੂਜਾ ਮੰਨ ਲਈਏ ਤੇ ਭਲਾ ਤੀਜਾ ਮੰਨ ਲਈਏ ਜੀ।
ਠੀਕ ਹੈ ਜੀ, ਠੀਕ ਆ।
ਠੀਕ ਆ, ਸੂਈ ਦਾ ਤਾਂ ਕੋਈ ਪਤਾ ਨਹੀਂਗਾ ਜੀ, ਜਦੋਂ ਤੁਹਾਨੂੰ ਕਹੇ 15 ਦਿਨ ਮਹੀਨਾ ਨਹੀਂ।
ਹਾਂ
ਠੀਕ ਆ, ਹੁਣ ਹੋਊਗਾ ਦੁੱਧ 11.5 ਕਿਲੋ ਠੰਡਾ,
ਹਾਂ, ਵੀ ਸੂਈ ਦਾ ਕੋਈ ਮਤਲਬ ਬੱਚਾ ਬਿਨ ਬੱਚਿਓ ਹਨਾ।
ਬਿਨਾਂ ਬੱਚਿਓਂ 11.5 ਕਿਲੋ ਠੰਡਾ ਦੁੱਧ ਆ।
ਹਾਂ
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ।
ਠੀਕ ਆ।
ਚਵਾ ਪਸਵਾ ਬਹੁਤ ਸੋਹਣਾ।
ਹਾਂ ਹੂੰ ਹੂੰ
ਇੱਕ ਟੀਕਾ ਕੱਲ ਭਰਵਾਤਾ ਇਹਦੇ ਹੀਟ ਦੇ ਵਿੱਚ ਆ, ਇੱਕ ਅੱਜ ਬਲੱਡ ਦੇਈ ਜਾਂਦੀ, ਅੱਜ ਭਰਵਾਵਾਂਗੇ।
ਠੀਕ ਆ।
ਹਾਂ, ਬਲੱਡ ਦੇਗੀ, ਇਹ ਆਈ ਹੋਊਗੀ।
AI ਹੋ ਗਈ ਆ। ਤੇ 11 ਕਿਲੋ ਹਾਜ਼ਰ ਦੁੱਧ ਵੀ ਸੂਆ ਕੋਈ 4 ਮਹੀਨੇ ਦਾ, 5 ਦਾ, 3 ਦਾ, ਜਿੰਨੀ ਵੀ ਸਮਝ ਕਿਸੇ ਦੀ।
ਹਾਂ, 11 11.5 ਕਿਲੋ ਦੁੱਧ। ਨਹੀਂ ਬਾਈ, ਕੁਛ ਨਹੀਂ ਕਹਿ ਸਕਦਾ, ਉਹ ਜੋ ਆਪਦੀ ਮਾਰ ਮਾਰ ਸਮਝ ਲਓ। ਮੈਂ ਤੁਹਾਨੂੰ ਇੱਥੇ ਬੱਚਾ ਖੜਾ ਕੇ ਤਾਂ ਭਲਾ 40 ਦੀ ਵੇਚ ਲਈਏ, 45 ਦੀ ਵੇਚ ਲਈਏ, ਹਨਾ।
ਠੀਕ। ਹਾਂ
ਮੰਗਦੇ ਵੀ ਇੱਕ ਦੋ ਘਰ ਆ, ਹੁਣ ਆ ਵੀ ਗਿਆ ਬਈ ਦੇ, ਪਰ ਮੈਂ ਕਿਹਾ ਨਹੀਂ, ਆਪਾਂ ਹੀ ਦੇਵਾਂਗੇ ਸ਼ਰੇਆਮ ਹੀ।
ਬਿਲਕੁਲ ਬਿਲਕੁਲ।
ਹਾਂ, ਦੁੱਧ 15 ਕਿਲੋ ਕਰ ਜੂ, ਦਾਣਾ ਤਾਂ ਆਪਾਂ ਵਾਧੂ ਚੱਕਦੀ ਆ।
ਲਓ ਵੀ ਦੋਸਤੋ, ਬੇਸ਼ੱਕ ਕੋਈ ਵੀਰ ਦੂਜੇ ਸੂਬੇ ਦੇ ਵਿੱਚ ਮੰਨ ਲਿਆ ਕਿ ਤੀਜੇ ਸੂਬੇ ਲਈ ਵੀਰਾਂ ਦਾ ਵੀ AI ਕਰਵਾਈ ਜਾਂਦੇ ਪਏ ਆ, ਠੀਕ ਆ। ਤੇ 11 ਕਿਲੋ ਜਿਹੜਾ ਹੁਣ ਚਵਾ ਹੈਗਾ, ਉਹ 11 ਕਿਲੋ ਧਾਰਾਂ ਇਹਦੇ ਕੋਲ ਨੇ। ਵੱਡੇ ਕੱਦ ਕਾਠ ਦੀ ਆ, ਜਿੱਡੀਆਂ ਨਾਰਮਲ ਆਪਾਂ ਫਾਰਮ ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਆ। ਖੋਲ ਕੇ ਤੋਰੀਏ ਜੀ ਇਹਨੂੰ, ਠੀਕ ਆ।
ਬਾਬਾ ਜੇ ਆਪਾਂ ਤਿਆਰ ਕਰ ਲਈਏ ਤਾਂ ਹੋ ਸਕਦਾ ਲੱਖ ਨੂੰ ਹੱਥ ਮਾਰ ਦੇ ਬੱਚੀ, ਫੁੱਲ ਕੱਦ ਆ।
ਵੱਡੀ ਕੱਦ ਦੀ, ਐਡਾ ਵੱਡਾ ਕੱਦ ਨਾਰਮਲੀ ਆਪਾਂ ਬਹੁਤ ਘੱਟ ਵੇਖਦੇ ਆ ਵੀ ਫੁੱਲ ਵੱਡੇ ਹਾਈਟ ਦੀ ਆ, ਠੀਕ ਆ ਜੀ। ਵੱਡੀਆਂ ਵਹਿੜਾਂ ਦੇ ਵਿੱਚ ਦੋਸਤੋ ਇਹਦੀ ਗਿਣਤੀ ਆ। HF breed ਦੀ ਜਿਹੜੀ ਵੱਛੀ ਆਹ ਵੇਖੋ ਵਹਿੜ ਜੀ, ਠੀਕ ਆ।
ਲਿਆ ਬਾਈ।
ਫੁੱਲ ਬੜਾ ਫੁੱਲ ਵੱਡੀ ਹਾਈਟ ਆ ਤੇ 11 ਕਿਲੋ ਜਿਹੜਾ ਦੋਸਤੋ ਦੁੱਧ ਹਾਜ਼ਰ ਆ। ਸੂਆ ਤੁਸੀਂ ਜਿਹੜੇ ਵੀਰ ਦੀ ਸਮਝ ਆ ਮੰਨ ਲਏ, ਕਿਉਂਕਿ ਬੱਚਾ ਨਹੀਂ ਹੈਗਾ, ਪ੍ਰੂਫ ਹੁੰਦਾ ਬੱਚਾ ਵੀ ਪਤਾ ਮਹੀਨੇ ਦੇ ਕਹਿ ਦੇਣਾ, 15 ਦਿਨਾਂ ਦਾ ਕਹਿ ਦੇਣਾ। ਇੱਥੇ ਕੋਈ ਵੀਰ 2 ਮਹੀਨੇ ਦਾ ਮੰਨ ਲਏ, 4 ਦਾ ਮੰਨ ਲਏ, ਠੀਕ ਆ ਜੀ, ਉਹ ਤੁਹਾਡੇ ਤੇ ਡਿਪੈਂਡ ਆ। ਪਰ 11 ਕਿਲੋ ਦੁੱਧ ਦੀ ਚਵਾਈ ਤੁਸੀਂ ਕਰ ਲਿਓ, ਠੀਕ ਆ। ਤੇ ਬੈਕ ਸਾਈਡ ਤੋਂ ਥਣ ਦੇ ਧਾਰਾਂ ਮਨਜਿੰਦਰ ਚੌਂ ਥਣਾਂ ਦੀਆਂ ਪੱਧਰ ਬਿਲਕੁਲ,
ਬਾਈ ਇੱਕਦਮ ਮੂਹਰਲੇ ਨਾਲ ਮੂਹਰਲਾ, ਮਗਰਲੇ ਨਾਲ ਮਗਰਲਾ, ਚਲੋ ਕੋਈ ਚੱਕਰ ਨਹੀਂ।
ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰਕੇ।
ਇੰਨੀ ਤਸੱਲੀ ਹੋਊਗੀ, ਘਰੇ ਜਾ ਕੇ ਬੁੜੀਆਂ ਚੋ ਲੈਣਾ, ਘਰੇ ਲਾ ਕੇ ਪੈਸੇ ਫੇਰ ਦੇ ਦੇਣਾ ਚੋ ਕੇ।
ਹਾਂ ਠੀਕ ਆ ਜੀ।
ਹਾਂ, ਚਵਾਈ ਬਹੁਤ ਚੰਗੀ।
ਲਓ ਵੀ ਭਰਾਵੋ, ਇੱਥੋਂ ਤੱਕ ਵੀ ਤਸੱਲੀ ਵੀਰਾਂ ਦਾ ਵੀ ਇੱਥੋਂ ਤੱਕ ਤਸੱਲੀ ਹੈ।
ਹਾਂ, ਮੇਨ ਚੀਜ਼ ਆ ਇਹ ਸੀਲ ਸਲੱਗ ਬਹੁਤ ਆ, ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ।
ਅੱਛਾ ਮਨਜਿੰਦਰ, AI ਕਰਾਤੀ ਦੇ ਵਿੱਚ ਦੱਸ ਦਿੱਤਾ ਵੀ AI ਹੋ ਗਈ ਆ, ਇੱਕ ਹੋ ਗਈ, ਇੱਕ AI ਹੁਣ ਫਿਰ ਅੱਜ ਕਰਾਉਣਾ ਜੀ।
ਇਹ ਆਈ ਹੋ ਗਈ ਹੈ ਜੀ। ਇੱਕ ਹੋਰ ਕਰਵਾਉਣੀ ਹੈ, ਕਿਉਂਕਿ ਬਲੱਡ ਦੇਈ ਜਾਂਦੀ ਹੁਣ।
ਠੀਕ ਆ, ਜ਼ਰੂਰ।
ਹਾਂਜੀ ਹਾਂਜੀ ਬਾਈ, ਇਹਦਾ ਜਾਇਜ਼ ਜਿਹਾ ਕਰਾਂਗੇ 26,000 ਰੁਪਈਆ ਜੀ।
ਤੇ ਇਹਦਾ ਮੁੱਲ ਕੀ ਅੱਜ ਰਹੂਗਾ ਫਿਰ ਲੈਣ ਦਾ? 26।
ਹਾਂ, ਮਾਣ ਤਾਨ ਕਰਾਂਗੇ ਪਰ ਜ਼ਿਆਦਾ ਨਹੀਂ ਹੋਣਾ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, 26,000 ਲੈਣ ਦੇਣਾ, ਵਿੱਚੋਂ ਕੋਈ ਛੋਟ ਛੱਪਾ ਮੌਕੇ ਦਾ ਹੋ ਜਾਊਗਾ, ਜਿਹੜਾ ਵੀਰ ਨੂੰ ਕਿਸੇ ਨੂੰ ਪਸੰਦ ਆਊਗੀ, ਜਿਹੜਾ ਘਰੇ ਆਊਗਾ ਵਿਜ਼ਿਟ ਕਰੂਗਾ,
ਹਾਂ, ਹੈ ਨਵੀਂ ਆ, ਪਹਿਲਾ ਦੂਜਾ ਸੂਆ, ਗਾਵਾਂ ਚ ਨਹੀਂ ਗਈ, ਇਹ ਗਾਰੰਟੀ ਹੋਊਗੀ।
ਠੀਕ ਆ ਜੀ। ਵਹਿੜਾਂ ਦੇ ਵਿੱਚ ਆ ਵੀਰਾਂ ਦਾ ਵੀ, ਗਾਵਾਂ ਦੇ ਵਿੱਚ ਨਹੀਂ ਹੈਗੀ, ਠੀਕ ਆ। ਵੱਡੇ ਸੂਬੇ ਨਹੀਂ ਗੀ। ਤੇ ਬੇਸ਼ੱਕ ਕੋਈ ਅੱਗੇ ਦੂਜੇ ਲਈ ਗੱਭ ਮੰਨ ਲਏ, ਜੇ AI ਕਰਵਾਤੀ ਜਾਂ ਤੀਜੇ ਲਈ AI ਹੋਈ ਆ, ਜਿੱਥੋਂ ਤੱਕ ਤੁਹਾਡੀ ਸਮਝ।
ਇੱਥੇ। ਹਾਂਜੀ,
ਤੇ ਮਨਜਿੰਦਰ ਨੰਬਰ ਵੀਰੇ ਬੋਲ ਦਈਏ ਆਪਣੇ।
98143 40403 ਜੀ।
ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਇਹ ਨੰਬਰ ਜਿਹੜੇ ਦੋਸਤੋ ਵੀਰ ਮਨਜਿੰਦਰ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਚਾਰ ਦਿਖਾਤੇ ਆ ਤੁਹਾਨੂੰ, ਚਾਰੇ ਪਸ਼ੂਆਂ ਦਾ ਰੇਟ, ਭਾਅ ਪੜਤਾ, ਦੁੱਧ, ਮਿਲਕ ਜੋ ਮੌਕੇ ਤੇ ਹਾਜ਼ਰ ਆ ਉਹ ਆਪਾਂ ਦੱਸਿਆ ਗਿਆ। ਬਾਕੀ ਘਰ ਵਿਜ਼ਿਟ ਕਰਕੇ ਤੁਸੀਂ ਵੈਰੀਫਾਈ ਕਰ ਲਿਓ, ਦੱਸੇ ਮੁਤਾਬਕ ਸਾਰਾ ਕੁਝ ਇੱਕ A to Z ਬਿਲਕੁਲ ਕੰਪਲੀਟ ਆ ਤੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ। ਓਕੇ ਬਾਈ ਮਨਜਿੰਦਰ, ਯਾ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਓਕੇ ਬਾਈ, ਧੰਨਵਾਦ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।